ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ ਚ ਟੋਲ ਬੰਦ ਹੋਏ ਹੋਣ ਇਹ ਐਕਸਪੈਂਸ਼ਨਾਂ ਦੀ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ 14 ਟੋਲ ਨੇ ਜਿਹੜੇ ਹੁਣ ਤੱਕ ਭਗਵੰਤ ਮਾਨ ਜੀ ਦੀ ਸਰਕਾਰ ਚ ਜਿਹੜੇ ਆ ਉਹ ਬੰਦ ਹੋਏ ਆ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸੰਗੂਰ ਵਾਲੇ ਬਰਨਾਲੇ ਜਿਹੜੇ ਵਾਲੇ ਲੋਕਾਂ ਵੱਲੋਂ ਕਿ ਜਿਹੜਾ ਸਾਡਾ ਮਹਿਲਕਲਾ ਤੇ ਦੂਸਰਾ ਜਿਹੜਾ ਮੋਲਾਪੁਰ ਵਾਲਾ ਜਿਹੜਾ ਟੋਲ ਹੈ ਉਹ ਬੰਦ ਹੋਇਆ ਸੈਂਕੜੇ ਰੁਪਏ ਜਿਹੜੇ ਆ ਮੈਂ ਕਹਣਾ ਜਿਹੜੇ ਰੋਜ਼ ਦੇ ਲੋਕਾਂ ਦੇ ਬਚਣਗੇ ਹਜ਼ਾਰਾਂ ਰੁਪਏ ਮਹੀਨੇ ਦਾ ਬਚੂਗਾ ਟੋਲਾ ਦਾ ਜਿਹੜਾ ਉਹਨਾਂ ਨੂੰ ਟੋਲ ਲਾ ਕੇ ਲੁਧਿਆਣੇ ਜਿਹੜਾ ਜਾਣਾ ਪੈਂਦਾ ਸੀ ਕਿਉਂਕਿ ਬਹੁਤਾ ਏਰੀਆ ਸਾਡਾ ਜਿਹੜਾ ਕੋਈ ਵੱਡੀ ਕੋਈ ਵਿਆਹ ਆ ਗਿਆ ਕਿੱਦਾਂ ਜਾ ਕੋਈ ਹੋਰ ਸ਼ੌਕਿੰਗ ਜਾ ਕੋਈ ਮਰੀਜ਼ ਆ ਸਾਰੇ ਜਿਹੜਾ ਲੁਧਿਆਣੇ ਜਿਹੜਾ ਉਹ ਜਾਂਦੇ ਆ ਬਹੁਤ ਇੱਧਰ ਨੂੰ ਆਵਾਜਾਈ ਐ ਸੋ ਮੈਂ ਬਰਨਾਲੇ ਹਲਕੇ ਵੱਲੋਂ ਬਰਨਾਲੇ ਜ਼ਿਲ੍ਹੇ ਵੱਲੋਂ ਸੰਗਰੂਰ ਜ਼ਿਲ੍ਹੇ ਵੱਲੋਂ ਮੈਂ ਬਹੁਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਧੰਨਵਾਦ ਕਰਦਾ ਤੇ ਹੋਰ ਪਤਾ ਨਹੀਂ ਇਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਐ ਜਿਹੜੇ ਪਹਿਲੀ ਵਾਰ ਹੋ ਰਹੇ ਐ 43000 ਨੌਕਰੀ ਜਿਹੜੀ ਐ ਉਹ ਪਹਿਲੇ 2 ਸਾਲਾਂ ਦੇ ਵਿੱਚ ਦਿੱਤੀ ਆਹੀਂ ਬਿਜਲੀ ਹੈ 95% ਲੋਕਾਂ ਨੂੰ ਅੱਜ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਜ਼ੀਰੋ ਆ ਰਿਹਾ ਹੈ ਆਹੀਂ ਜਿਹੜੀ ਖੇਤਾਂ ਵਾਲੀ ਬਿਜਲੀ ਹੈ ਇਹ ਆਪ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਗੱਲਾਂ ਕਰਦੇ ਆ ਵੀ ਭਾਈ ਇੰਨੀ ਮੋਟਰਾਂ ਲਈ ਬਿਜਲੀ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤੀ ਅੱਗੇ ਕਦੇ 4 ਘੰਟਿਆਂ ਸੀ ਕਦੇ 5 ਹੁਣ ਤਾਂ 24 ਘੰਟੇ ਆਉਂਦੀ ਰਹੀ ਹੈ ਮਨ ਲਓ ਕਿ ਹਰੇਕ ਪਰਿਵਾਰ ਦਾ 25 25 30 30000 ਰੁਪਇਆ ਤਾਂ ਇਕੱਲੀ ਮੋਟਰ ਵਾਲੇ ਜਿਹੜਾ ਡੀਜ਼ਲ ਮੱਝ ਜਾਂਦਾ ਸੀ ਉਹਦਾ ਬਚਿਆ 70 ਤੋਂ 80 30000 ਰੁਪਇਆ ਲੋਕਾਂ ਦੀ ਜਿਹੜੀ ਘਰਾਂ ਵਾਲੀ ਬਿਜਲੀ ਹੈ ਉਹਦਾ ਬਚਿਆ ਅਸੀਂ ਜਿਹੜੇ 10 10 ਵਾਰ ਪੈਨਸ਼ਨਾਂ ਲੈ ਰਹੇ ਸੀ ਉਹ ਕੱਟ ਕੇ ਕੀਤੀ ਅਸੀਂ ਕਹਦੇ ਨਹੀਂ ਸੀ ਕਿ ਆ ਵੀ ਅਸੀਂ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਾਂਗੇ ਇਹ ਪਹਿਲੀ ਸਰਕਾਰ ਹੈ ਵੀ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ ਨਹੀਂ ਇੱਥੇ ਹਰੇਕ ਸਰਕਾਰ ਨੇ ਸਰਕਾਰੀ ਧਾਰੇ ਵੇਚਣ ਦਾ ਕੰਮ ਕੀਤਾ ਕੋਈ ਭਾਵੇਂ ਕੱਲ ਹੀ ਰਏ ਇੱਥੇ 10 ਸਾਲ ਭਾਵੇਂ ਕਾਂਗਰਸ ਰਹੀ ਪਿਛਲੇ 5 ਸਾਲ ਭਾਵੇਂ ਉਸ ਤੋਂ ਪਹਿਲਾਂ 2070 ਤੱਕ ਫਿਰ ਕਾਂਗਰਸ ਰਹੀ ਤੁਸੀਂ ਸਾਰਿਆਂ ਦੀ ਪਰਚੋਲ ਕਰ ਲੋ ਕਿਸੇ ਨੇ ਵੀ ਸਾਡੇ ਜਿੰਨਾ ਪਹਿਲੇ 2 ਸਾਲ ਚ ਕੰਮ ਕੀਤਾ ਹੋਵੇ ਸਾਨੂੰ ਜਮਾ ਵੋਟ ਨਾ ਪਏ ਉਹਨਾਂ ਨੂੰ ਪਾ ਦਿਓ ਸਾਰੇ ਹਲਕਿਆਂ ਦੇ ਵਿੱਚ ਸੰਗਰੂਰ ਦੇ 9 ਦੇ 9 ਹਲਕਿਆਂ ਦੇ ਵਿੱਚ ਸਾਰੇ ਕਿਤੇ ਜਿਹੜੇ ਵਰਕਰ ਨੇ ਜਿਹੜੇ ਉਹ ਚੜਦੀ ਕਲਾ ਦੇ ਵਿੱਚ ਨੇ ਕਿਉਂਕਿ ਲੋਕ ਨੇ ਜਿਹੜੇ ਉਹ ਨਾਲ ਨੇ ਸਾਰੇ ਪਿੰਡਾਂ ਚ ਕੋ ਹੰਗਾਰਾ ਕਿ ਜਿੰਨਾ ਕੰਮ ਭਗਵੰਤ ਮਾਨ ਜੀ ਦੀ ਸਰਕਾਰ ਨੇ ਪਹਿਲੇ 2 ਸਾਲਾਂ ਚ ਕੀਤਾ ਇਹਨਾਂ ਕੰਮ ਕਿਸੇ ਸਰਕਾਰ ਨੇ ਜਿਹੜਾ ਉਹ ਨਹੀਂ ਕੀਤਾ ਭਾਵੇਂ ਉਹ ਸਰਕਾਰੀ ਨੌਕਰੀਆਂ ਦੀ ਗੱਲ ਹੋਵੇ 43000 ਨੌਕਰੀ ਜਿਹੜੀ ਹੈ ਉਹ ਪਹਿਲੇ 2 ਸਾਲਾਂ ਦੇ ਵਿੱਚ ਦਿੱਤੀ ਆਹੀਂ ਬਿਜਲੀ ਹੈ 95% ਲੋਕਾਂ ਨੂੰ ਅੱਜ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਜ਼ੀਰੋ ਆ ਰਿਹਾ ਆਹੀਂ ਜਿਹੜੀ ਖੇਤਾਂ ਲਈ ਬਿਜਲੀ ਹੈ ਤੇ ਆਪ ਲੋਕ ਪਿੰਡਾਂ ਦੀਆਂ ਸੱਤਾਂ 'ਚ ਬੈਠੇ ਗੱਲਾਂ ਕਰਦੇ ਆ ਵੀ ਭਾਈ ਇੰਨੀ ਮੋਟਰਾਂ ਵਾਲੀ ਬਿਜਲੀ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤੀ ਅੱਗੇ ਕਦੇ 4 ਘੰਟੇ ਹੁੰਸੀ ਕਦੇ 5 ਹੁਣ ਤਾਂ 24 ਘੰਟੇ ਆਉਂਦੀ ਰਹੀ ਐ ਮੰਨ ਲਓ ਕਿ ਹਰੇਕ ਪਰਿਵਾਰ ਦਾ 25 25 30000 ਰੁਪਿਆ ਤਾਂ ਕੱਲੀ ਮੋਟਰਾਂ ਵਾਲੇ ਜਿਹੜਾ ਡੀਜ਼ਲ ਮੱਜ ਜਾਂਦਾ ਸੀ ਉਹਦਾ ਬਚਿਆ 70 70 80 30000 ਰੁਪਿਆ ਲੋਕਾਂ ਦੀ ਜਿਹੜੀ ਘਰਾਂ ਵਾਲੀ ਬਿਜਲੀ ਆ ਉਹਦਾ ਬਚਿਆ ਸੋ ਇੰਨਾ ਗੱਲਾਂ ਦੀ ਬੜੀ ਪੋਜ਼ਿਟਿਵਿਟੀ ਐ ਲੋਕਾਂ ਦੇ ਵਿੱਚ ਬਾਕੀ ਅਸੀਂ ਵੀ ਜਾ ਕੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਭਾਈ ਤੁਸੀਂ ਸਾਰੀਆਂ ਪਿਛਲੀਆਂ 5-6 ਸਰਕਾਰਾਂ ਦਾ ਪਹਿਲੇ 2 ਸਾਲ ਦੇ ਕੰਮ ਦਾ ਕੰਪੈਰੀਸ਼ਨ ਕਰੋ ਸਾਰੀ ਪਰਚੋਲ ਕਰੋ ਕੋਈ ਭਾਵੇਂ ਕਾਲੀ ਰਹੇ ਇੱਥੇ 10 ਸਾਲ ਭਾਵੇਂ ਕਾਂਗਰਸ ਰਹੀ ਪਿਛਲੇ 5 ਸਾਲ ਭਾਵੇਂ ਉਸ ਤੋਂ ਪਹਿਲਾਂ 2 270 ਤੱਕ ਫਿਰ ਕਾਂਗਰਸ ਰਹੀ ਤੁਸੀਂ ਸਾਰਿਆਂ ਦੀ ਪਰਚੋਲ ਕਰ ਲੋ ਕਿਸੇ ਨੇ ਵੀ ਸਾਡੇ ਜਿੰਨਾ ਪਹਿਲੇ 2 ਸਾਲ ਚ ਕੰਮ ਕੀਤਾ ਹੋਵੇ ਸਾਨੂੰ ਜਮਾ ਵੋਟ ਨਾ ਪਾਏ ਉਹਨਾਂ ਨੂੰ ਪਾ ਦਿਓ ਪਰ ਮੈਂ ਸ਼ਰਤ ਲੈ ਕਹਿਣਾ ਕਿਸੇ ਨੇ ਇਦੋਂ 20 ਵੈਸੇ ਕੰਮ ਵੀ ਨਹੀਂ ਕੀਤਾ ਅਸੀਂ 43000 ਨੌਕਰੀ ਦਿੱਤੇ ਪਹਿਲੇ 2 ਸਾਲਾਂ ਚ ਮੈਂ ਕਹਿੰਦਾ ਵੀ ਕਿਤੇ 10000 ਨੌਕਰੀ ਵੀ ਪਹਿਲੇ 2 ਸਾਲਾਂ ਦਿੱਤੀ ਹੋਣੀ ਜਿੰਨੀਆਂ ਵੀ ਸਰਕਾਰ ਆ ਰਹੀਆਂ ਜੋ ਵੀ ਕੰਮ ਕਰਨ ਲੱਗਦੀਆਂ ਸੀ ਤਾਂ ਲਾਸਟ ਜਦੋਂ 6 ਮਹੀਨੇ ਰਹਿੰਦੇ ਸੀ ਉਦੋਂ ਜਾਗਦੀਆਂ ਸੀ ਆ ਜੋਸੀ ਬਿਜਲੀ ਵਾਲਾ ਕੀਤਾ ਨਾ ਇੱਥੇ ਹੋਰ ਕੋਈ ਸਰਕਾਰ ਹੁੰਦੀ ਪਹਿਲੇ 6 ਮਹੀਨੇ ਕੀ ਲਾਸਟ 6 ਮਹੀਨੇ ਚ ਵੀ ਲਾਸਟ ਵਾਲੇ 2 ਮਹੀਨੇ ਚ ਜਾ ਕੇ ਇਹਨਾਂ ਨੇ ਕਰਨਾ ਸੀ ਸੋ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਬਿਨਾ ਵੋਟਾਂ ਦਾ ਦੇਖਦੇ ਹੋਏ ਕੇਵਲ ਤੇ ਕੇਵਲ ਲੋਕਾਂ ਬਾਰੇ ਸੋਚਦੇ ਹੋਏ ਜਿਹੜੇ ਫੈਸਲੇ ਨੇ ਉਹ ਲਏ ਨੇ ਤੇ ਇਹ ਚਰਚਾ ਜਿਹੜੀ ਉਹ ਪੰਜਾਬ ਦੇ ਸੰਗਰੂਰ ਦੇ ਆਮ ਲੋਕ ਨੇ ਜਿਹੜੇ ਉਹ ਕਰ ਰਹੇ ਆ ਤੇ ਇਹਨਾਂ ਕੰਮਾਂ ਨੂੰ ਦੇਖਦੇ ਹੋ ਸਾਨੂੰ ਲੱਗਦਾ ਵੀ ਕੇਵਲ ਸੰਗਰੂਰ ਚ ਨਹੀਂ ਜਿਵੇਂ ਸੀਐਮ ਸਾਹਿਬ ਕਹਿੰਦੇ 13 ਦੇ 13 ਹਲਕਿਆਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜਿੱਤਾਂ ਲੋਕਰ ਪਾਉਣਗੇ ਕਿਸ ਤਾਂ ਦੇਖ ਰਹੇ ਜਿਹੜੇ ਅੱਜ ਲੁਧਿਆਣ ਬਨਾਲਾ ਲੁਧਿਆਣਾ ਰੋਡ ਤੇ ਟੋਲ ਦੋ ਟੋਲ ਜਿਹੜੇ ਅੱਜ ਬੰਦ ਹੋਣ ਜਾ ਰਹੇ ਕਿਸ ਤਾਂ ਦੇ ਰਹੇ ਦੇਖੋ ਅਸ਼ੀਸ਼ ਜੀ ਅਸੀਂ ਤਾਂ ਆਪ ਆ ਤੁਸੀਂ ਕਿਹਾ ਆਪ ਦੇ ਜਿਹੜੇ ਕੀਤੇ ਕੰਮ ਨੇ ਯਾਦ ਉਹ ਵੀ ਕਰਵਾਉਣੇ ਜਿਹੜੇ ਆ ਭੁੱਲ ਜਾਂਦੇ ਆ ਕੋਈ ਕੰਮ ਹੀ ਸਰਕਾਰ ਨੇ ਇੰਨੇ ਕੀਤੇ ਆ ਕਦੇ ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ ਚ ਟੋਲ ਬੰਦ ਹੋਏ ਹੋਣ ਇਹ ਐਕਸਪੈਂਸ਼ਨਾਂ ਦੇ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ 14 ਟੋਲ ਨੇ ਜਿਹੜੇ ਹੁਣ ਤੱਕ ਭਗਵੰਤ ਮਾਨ ਜੀ ਦੀ ਸਰਕਾਰ ਚ ਜਿਹੜੇ ਆ ਉਹ ਬੰਦ ਹੋਇਆ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸਿੰਘੂਰ ਵਾਲੇ ਬਰਨਾਲੇ ਜਿਹੜੇ ਵਾਲੇ ਲੋਕਾਂ ਵੱਲੋਂ ਕਿ ਜਿਹੜਾ ਸਾਡਾ ਮਹਿਲਕਲਾ ਤੇ ਦੂਸਰਾ ਜਿਹੜਾ ਮੋਲਾਪੁਰ ਵਾਲਾ ਜਿਹੜਾ ਟੋਲ ਹੈ ਉਹ ਬੰਦ ਹੋਇਆ ਸੈਂਕੜੇ ਰੁਪਏ ਜਿਹੜੇ ਆ ਮੈਂ ਕਹਣਾ ਜਿਹੜੇ ਰੋਜ਼ ਦੇ ਲੋਕਾਂ ਦੇ ਬਚਣਗੇ ਹਜ਼ਾਰਾਂ ਰੁਪਏ ਮਹੀਨੇ ਦਾ ਬਚੂਗਾ ਟੋਲਾਂ ਦਾ ਜਿਹੜਾ ਉਹਨਾਂ ਨੂੰ ਟੋਲ ਲਾ ਕੇ ਲੁਧਿਆਣੇ ਜਿਹੜਾ ਜਾਣਾ ਪੈਂਦਾ ਸੀ ਕਿਉਂਕਿ ਬਹੁਤ ਏਰੀਆ ਸਾਡਾ ਜਿਹੜਾ ਕੋਈ ਬੱਡੀ ਕੋਈ ਵਿਆਹ ਆ ਗਿਆ ਕਿਦਾਂ ਜਾਂ ਕੋਈ ਹੋਰ ਸ਼ਾਪਿੰਗ ਜਾਂ ਕੋਈ ਮਰੀਜ਼ ਆ ਸਾਰੇ ਜਿਹੜਾ ਲੁਧਿਆਣੇ ਜਿਹੜਾ ਉਹ ਜਾਂਦੇ ਆ ਬਹੁਤ ਇੱਧਰ ਨੂੰ ਆਵਾਜਾਈ ਹੈ ਸੋ ਮੈਂ ਬਰਨਾਲੇ ਹਲਕੇ ਵੱਲੋਂ ਬਰਨਾਲੇ ਜ਼ਿਲ੍ਹੇ ਵੱਲੋਂ ਸੰਗਰੂਰ ਜ਼ਿਲ੍ਹੇ ਵੱਲੋਂ ਮੈਂ ਬਹੁਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਧੰਨਵਾਦ ਕਰਦਾ ਤੇ ਹੋਰ ਪਤਾ ਨਹੀਂ ਇਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ ਜਿਹੜੇ ਪਹਿਲੀ ਵਾਰ ਹੋ ਰਹੇ ਆ ਅਸੀਂ ਬੜੇ ਵਾਦੇ ਲੋਕਾਂ ਨਾਲ ਕੀਤੇ ਸੀ ਭਾਈ ਆ ਕਰਾਂਗੇ ਆ ਕਰਾਂਗੇ ਪਰ ਅਸੀਂ ਜਿਹੜੇ ਵਾਦੇ ਨਹੀਂ ਵੀ ਕੀਤੇ ਸਰਕਾਰ ਉਹ ਵੀ ਕਹਿ ਰਹੀ ਹੈ ਅਸੀਂ ਕਦੇ ਇਹ ਨਹੀਂ ਸੀ ਕਿ ਆ ਭਾਈ ਅਸੀਂ ਜਿਹੜੇ ਐਮ ਐਲ ਏ ਆ ਉਹਨਾਂ ਦੀ ਪੈਨਸ਼ਨ ਇੱਕ ਕਰਾਂਗੇ ਅਸੀਂ ਜਿਹੜੇ 10-10 ਵਾਰ ਪੈਨਸ਼ਨਾਂ ਲੈ ਰਹੇ ਸੀ ਉਹ ਕੱਟ ਕੇ ਕੀਤੀ ਅਸੀਂ ਕਦੇ ਨਹੀਂ ਕਿਹਾ ਵੀ ਅਸੀਂ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਾਂਗੇ ਇਹ ਪਹਿਲੀ ਸਰਕਾਰ ਹੈ ਵੀ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ ਨਹੀਂ ਇਥੇ ਹਰੇਕ ਸਰਕਾਰ ਨੇ ਸਰਕਾਰੀ ਧਾਰੇ ਵੇਚਣ ਦਾ ਕੰਮ ਕੀਤਾ ਸੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਸੋਚ ਕੀ ਹੈ ਸਰਕਾਰ ਦੀ ਨੀਤੀ ਕੀ ਹੈ ਸੋ ਇਹ ਸਾਰੀਆਂ ਗੱਲਾਂ ਕਰਕੇ ਲੋਕ ਨੇ ਜਿਹੜੇ ਪੰਜਾਬ ਦੇ ਉਹ ਆਮ ਆਦਮੀ ਪਾਰਟੀ ਦੇ ਨਾਲ ਲਈ ਤੇ ਵੱਡੀ ਗਿਣਤੀ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ ਸਾਡੇ ਹਲਕੇ ਦੇ ਤਕਰੀਬਨ ਜਿੱਥੇ ਲੋਕਾਂ ਨੂੰ ਫਾਇਦਾ ਹੋਣਾ ਹੋਣਾ ਹੀ ਹੋਣਾ ਉੱਥੇ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਬਾਹਲ ਆਉਂਦੇ ਸੀਗੇ ਹੈ ਦੋ ਟੋਲ ਅੱਜ ਬੰਦ ਹੋਏ ਆ ਹਲਕਾ ਸਾਡੇ ਮਹਿਲਕਲਾ ਦਾ ਕੋਲੇਜ ਦਾ ਅੱਜ ਬੰਦ ਹੋ ਗਿਆ ਰਾਤ ਦੇ 12 ਵਜੇ ਹੋ ਜਾਣਾ ਤੇਰਾ ਕਹਿਣ ਦਾ ਪਾਬ ਆ ਪਹਿਲੀਆਂ ਸਰਕਾਰਾਂ ਅਫਸਰ ਸਾਹਿਰ ਰਲ ਕੇ ਮੰਤਰੀ ਰਲ ਕੇ ਇਹ ਜਿਹੜੀਆਂ ਵਾਖ ਕੇ ਦੋ ਸਾਲ ਦਾ ਵਾਅਦਾ ਦਿੱਤਾ ਅੱਜ ਤੱਕ ਪਹਿਲੀਆਂ ਸਰਕਾਰਾਂ ਦੇ ਕਿ ਟੋਲ ਬੰਦ ਹੋਇਆ ਹੀ ਨਹੀਂ ਤੇ ਪਹਿਲੀ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰਾਂ ਮਾਲਜੋਗ ਮੁੱਖ ਮੰਤਰੀ ਪਵਨ ਚੋਗ ਮਾਲ ਜੀ ਨੇ ਫੈਸਲਾ ਵੀ ਉਹ 10 ਮਿੰਟ ਵੀ ਨਹੀਂ ਵਾਧੂ ਦਿੰਦੇ ਹੈਗੇ ਟੋਲ ਵਾਲਿਆਂ ਨੂੰ ਜੇ ਟੋਲ ਦਾ ਸਮਾਪੂਰ ਹੋ ਗਿਆ ਉਸ ਟਾਈਮ ਉਹ ਟੋਲ ਖਤਮ ਕੀਤਾ ਜਾਂਦਾ ਤੇ ਸਾਡੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਜਿਹੜਾ ਫਾਇਦਾ ਹੋਵੇ ਲੱਗਦਾ ਕਿ ਪਰਾਲਾ ਅਮਰਗੀ ਲੋਕਾਂ ਨੇ ਮੰਗੇ ਹੋਰ ਵੀ ਟੋਲ ਕਰਕੇ ਬਹੁਤ ਪੈਨੇ ਲੋਕਾਂ ਨੂੰ ਵੀ ਆ ਜਿਹੜੇ ਜਿਹੜੇ ਵੀ ਟੋਲਾਂ ਦਾ ਸਮਾਂ ਪੂਰਾ ਹੋਈ ਜਾਊਗਾ ਆਮ ਆਰੀ ਪਾਰਟੀ ਮੰਨ ਲਓ ਮੁੱਖ ਮੰਤਰੀ ਭਵਾਂ ਸਿੰਘ ਮਾਨ ਜੀ ਦਾ ਪਹਿਲਾਂ ਮੈਂ ਦੱਸ ਘਟਿਆ ਉਹ 5 ਮਿੰਟ ਵੀ ਨਹੀਂ ਲੌਂਦੇ ਹੈਗੇ ਇਸ ਕਰਕੇ ਸਾਰੇ ਟੋਲਾ ਜਿਹੜੇ ਬੰਦ ਕੀਤੇ ਜਾਣਗੇ ਤੇ ਲੋਕਾਂ ਨੂੰ ਬਹੁਤ ਵੱਡਾ ਇਹਦਾ ਨਾ ਲਾਹਾ ਹੋਊਗਾ ਕਿਉਂਕਿ ਹਰ ਰੋਜ਼ ਲੋਕਾਂ ਨੇ ਕੰਮਾਂ ਤੇ ਵੀ ਜਾਣਾ ਰਾਏਕੋਟ ਜਾਣਾ ਮੰਨ ਲਓ ਕਿਸੇ ਨੇ ਕੋਈ ਨੌਕਰੀ ਤੇ ਲੱਗਿਆ ਹੋਇਆ ਹਰ ਰੋਜ਼ ਦੇ ਪੈਸੇ ਦੇਣੇ ਪੈਂਦੇ ਜੇ ਇਹਦੇ ਵਿੱਚੋਂ ਹੁਣ ਘਟੋ ਘੜਾ ਦੀ ਸਬਜ਼ੀ ਲੋਕਾਂ ਦੇ ਫ੍ਰੀ ਆ ਜਾ ਕਰੂ ਹੋਰ ਕਾਫੀ ਕੰਮ ਤੇ ਬੱਚਿਆਂ ਲਈ ਕੋਈ ਖਾਣ ਨੂੰ ਵੀ ਲਿਆਇ ਕਰੈਬੂ ਫੇਰਾ ਕਹਿਵਾ ਬਾਕੀ ਦਾ ਸਾਰਾ ਟੋਲ ਤੇ ਨਿਕਲ ਜਾਂਦਾ ਜਿਹੜਾ ਆਮ ਮੁਲਾਜ਼ਮ ਸੀ ਉਹਦੇ ਕਾਫੀ ਜ਼ਿਆਦਾ ਤਰਸਾਨ ਹੁੰਦਾ ਸੀ